ਹਾਂਜੀ, ਮੈਂ ਮੱਖਣ ਸਿੰਘ ਤੁਹਾਡਾ ਸਵਾਗਤ ਕਰਦਾ ਜੀ Virdi coaching YouTube channel ਦੇ ਉੱਪਰ। ਤੇ ਅੱਜ ਦੀ ਜੋ ਆਪਣੀ ਕਲਾਸ ਰਹਿਣ ਵਾਲੀ ਹੈਗੀ, ਤੁਸੀਂ ਦੇਖ ਹੀ ਲਿਆ ਹੋਣਾ, ਅੱਜ ਦਾ ਜੋ ਆਪਣਾ ਵਿਸ਼ਾ ਰਹਿਣ ਵਾਲਾ ਹੈਗਾ ਉਹ ਰਹੇਗਾ ਜੀ ਅਧੁਨਿਕ ਪੰਜਾਬੀ ਕਾਵਿ ਦੇ ਵਿਕਾਸ ਦੇ ਪੜਾਅ। ਠੀਕ ਹੈ ਜੀ। ਤੁਸੀਂ ਆਪਾਂ PYQ ਦੇ ਕਲਾਸ ਵੀ ਲਗਾ ਰਹੇ ਹੈਗੇ, ਤਾਂ ਤੁਸੀਂ ਉੱਥੇ ਦੇਖਿਆ ਹੋਊਗਾ ਵੀ ਜੋ ਵੀ ਕੁਐਸਚਨ ਆਉਂਦੇ ਨੇ ਵੀ ਪਹਿਲੇ ਪੜਾਅ ਦੇ ਨਾਲ ਕੌਣ ਸੰਬੰਧਿਤ ਹੈਗਾ, ਠੀਕ ਹੈ, ਜਾਂ ਇਸ ਯੁੱਗ ਦੇ ਨਾਲ ਕਿਹੜਾ ਜੋ ਕਵੀ ਹੈ ਜਾਂ ਨਾਟਕਕਾਰ ਹੈ ਕਿਹੜਾ ਸੰਬੰਧ ਰੱਖਦਾ ਹੈਗਾ। ਠੀਕ ਹੈ ਜੀ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਉਹਨਾਂ ਬਾਰੇ ਜਾਣਾਂਗੇ। ਠੀਕ ਹੈ। ਕਲਾਸ ਆਪਣੀ ਜ਼ਿਆਦਾ ਸਮਾਂ ਆਪਾਂ ਨਹੀਂ ਰੱਖਦੇ ਹੈਗੇ, ਕਿਉਂਕਿ ਆਪਾਂ ਹੌਲੀ ਹੌਲੀ ਜੋ ਕਿ ਆਪਣੀ ਪ੍ਰੀਪਰੇਸ਼ਨ ਹੈਗੀ ਉਹ ਚੰਗੀ ਤਰ੍ਹਾਂ ਕਰਾਂਗੇ। ਠੀਕ ਹੈ ਜੀ। ਜੋ ਕਿ ਆਪਣਾ ਇਹ ਸਿਲੇਬਸ ਹੈ ਇਹ 5 ਤੋਂ 6 ਮਹੀਨੇ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ। ਠੀਕ ਹੈ। ਤਾਂ ਹੁਣ ਆਪਾਂ ਕਲਾਸ ਨੂੰ ਸ਼ੁਰੂਆਤ ਕਰਦੇ ਹਾਂ ਜੀ। ਠੀਕ ਹੈ ਜੀ। ਤੇ ਜੋ ਆਪਣਾ ਆਧੁਨਿਕ ਕਾਵਿ ਹੈਗਾ, ਇਹ ਜੋ ਇਹਨੇ ਕਲਾਸਾਂ ਰਹਿਣਗੀਆਂ ਆਪਣੀਆਂ, ਇਹ 10 ਤੋਂ 15 ਕਲਾਸਾਂ ਹੋਣਗੀਆਂ, ਕਿਉਂਕਿ ਇਸ ਵਿੱਚ ਜੋ ਆਪਣੇ ਕਵੀ ਆ ਜਾਂਦੇ ਨੇ, ਇਹਦੇ ਵਿੱਚ ਸਿਲੇਬਸ ਦੇ ਅਕੋਰਡਿੰਗ ਬਹੁਤ ਜ਼ਿਆਦਾ ਕਵੀ ਇਹਦੇ ਵਿੱਚ ਆਉਂਦੇ ਨੇ। ਠੀਕ ਹੈ ਜੀ। ਤਾਂ ਉਹਨਾਂ ਦੇ ਬਾਰੇ ਆਪਾਂ ਜਾਣਾਂਗੇ। ਤਾਂ ਅੱਜ ਦੀ ਕਲਾਸ ਦੇ ਵਿੱਚ ਸਿਰਫ ਆਪਾਂ ਜਾਣਾਂਗੇ ਵੀ ਕਿਹੜੇ ਪੜਾਅ ਦੇ ਨਾਲ, ਕਿਹੜੇ ਯੁੱਗ ਦੇ ਨਾਲ, ਵੀ ਪਹਿਲੇ ਪੜਾਅ ਦਾ ਕਵੀ ਕੌਣ ਹੈ, ਦੂਜੇ ਦਾ ਕੌਣ ਹੈ, ਤੀਜੇ ਦਾ ਕੌਣ ਹੈ, ਚੌਥੇ ਦਾ ਕੌਣ ਹੈ। ਠੀਕ ਹੈ। ਤਾਂ ਉਹਨਾਂ ਬਾਰੇ ਜਾਣਾਂਗੇ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜੋ ਕਿ ਆਪਣਾ ਪਹਿਲਾ ਪੜਾਅ ਹੈ, ਠੀਕ ਹੈ ਜੀ। ਤਾਂ ਪਹਿਲਾ ਪੜਾਅ 1921 ਈਸਵੀ ਤੋਂ ਲੈ ਕੇ 1935 ਈਸਵੀ ਤੱਕ ਇਹਦਾ ਪਹਿਲਾ ਪੜਾਅ ਚੱਲਦਾ ਹੈ। ਠੀਕ ਹੈ। ਯਾਦ ਰੱਖਣ ਵਾਲੀ ਗੱਲ ਹੈ ਜੀ ਇਹ। ਠੀਕ ਹੈ। ਜੋ ਆਪਣੇ ਪਹਿਲੇ ਪੜਾਅ ਦੇ ਆਪਣੇ ਜਿਹੜੇ ਕਵੀ ਨੇ ਉਹਨਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ। ਠੀਕ ਹੈ। ਤਾਂ ਸਭ ਤੋਂ ਆਪਣਾ ਪਹਿਲਾ ਕਵੀ ਆਉਂਦਾ ਹੈਗਾ ਭਾਈ ਵੀਰ ਸਿੰਘ। ਠੀਕ ਹੈ ਜੀ। ਤੇ ਇਹਨਾਂ ਨੇ ਆਪਣਾ ਇੱਕ ਕਾਵਿ ਸੰਗ੍ਰਹਿ ਲਿਖਿਆ ਸੀਗਾ ਰਾਣਾ ਸੂਰਤ ਸਿੰਘ। ਠੀਕ ਹੈ। ਰਾਣਾ ਸੂਰਤ ਸਿੰਘ। ਠੀਕ ਹੈ ਜੀ। ਇਹ ਲਿਖਿਆ ਸੀਗਾ 1901 ਦੇ ਵਿੱਚ। ਠੀਕ ਹੈ। 1901 ਨਹੀਂ, ਇਹ ਲਿਖਿਆ ਸੀ 1905 ਦੇ ਵਿੱਚ। ਠੀਕ ਹੈ, ਯਾਦ ਰੱਖਿਓ। ਤੇ ਇਸ ਤੋਂ ਬਾਅਦ ਤੁਹਾਨੂੰ ਸਭ ਨੂੰ ਪਤਾ ਹੋਵੇਗਾ ਜੋ ਭਾਈ ਵੀਰ ਸਿੰਘ ਨੇ, ਇਹਨਾਂ ਨੂੰ ਆਧੁਨਿਕ ਕਾਵਿ ਦੇ ਮੋਢੀ ਵੀ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਭਾਵ ਕਿ ਆਧੁਨਿਕ ਪੰਜਾਬੀ ਕਾਵਿ ਦੇ ਮੋਢੀ ਵੀ ਕਿਹਾ ਜਾਂਦਾ ਹੈਗਾ ਜੀ। ਠੀਕ ਹੈ। ਆਧੁਨਿਕ ਪੰਜਾਬੀ ਕਾਵਿ ਦੇ ਮੋਢੀ। ਠੀਕ ਹੈ ਜੀ। ਯਾਦ ਰੱਖਿਓ, ਆਧੁਨਿਕ ਪੰਜਾਬੀ ਕਾਵਿ ਦੇ ਮੋਢੀ। ਠੀਕ ਹੈ ਜੀ। ਤਾਂ ਮੇਨ ਮੇਨ ਜੀ ਗੱਲਾਂ ਆਪਾਂ ਇੱਕ ਦੋ ਗੱਲਾਂ ਬਾਰੇ ਕਰ ਚੁੱਕੇ ਹਾਂਗੇ। ਤੇ ਜੋ ਆਪਣਾ ਅਗਲਾ ਕਵੀ ਹੈ ਜੀ ਪ੍ਰੋਫੈਸਰ ਪੂਰਨ ਸਿੰਘ। ਠੀਕ ਹੈ ਜੀ। ਤਾਂ ਜੋ ਇਹ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਆਧੁਨਿਕ ਕਵਿਤਾ ਦੇ ਯੁੱਗ ਦੇ ਵਿੱਚ ਮੌਲਿਕ ਦਾਰਸ਼ਨਿਕ ਬਿਰਤੀ, ਪ੍ਰਕਿਰਤੀ ਦਾ ਪ੍ਰੇਮੀ ਅਤੇ ਪੰਜਾਬ ਪਿਆਰ ਦਾ ਮੁਦਈ ਤੇ ਅਲਬੇਲਾ ਕਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਠੀਕ ਹੈ। ਇਹਨਾਂ ਜੋ ਰਚਨਾਵਾਂ ਨੇ ਇਹਨਾਂ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਖੁੱਲ੍ਹੇ ਮੈਦਾਨ, ਠੀਕ ਹੈ, ਖੁੱਲ੍ਹੇ ਮੈਦਾਨ ਹੋ ਗਿਆ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਆਪਣਾ ਅੱਗੇ ਆ ਜਾਂਦਾ ਹੈਗਾ ਖੁੱਲ੍ਹੇ ਘੁੰਡ। ਠੀਕ ਹੈ ਜੀ।
ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਇਹਨਾਂ ਦਾ ਅਗਲਾ ਜੋ ਕਿ ਆਪਾਂ ਕਹਿ ਸਕਦੇ ਵੀ ਇਹਨਾਂ ਦੀ ਰਚਨਾਵਾਂ ਹੈਗੀ, ਤਾਂ ਉਹ ਕਿਹੜੀ ਹੈ ਜੀ ਇਹਨਾਂ ਦੀ? ਖੁੱਲ੍ਹੇ ਅਸਮਾਨੀ ਰੰਗ, ਠੀਕ ਹੈ ਜੀ, ਖੁੱਲ੍ਹੇ ਅਸਮਾਨੀ ਰੰਗ, ਠੀਕ ਹੈ। ਤਾਂ ਇਹ ਇਹਨਾਂ ਦੇ ਮੇਨ ਮੇਨ ਪੁਆਇੰਟ ਜੀ ਕਹਿ ਸਕਦੇ ਵੀ ਰਚਨਾਵਾਂ ਨੇ। ਇਸ ਤੋਂ ਬਾਅਦ ਆਪਣਾ ਤੀਜਾ ਕਵੀ ਆ ਜਾਂਦਾ ਹੈਗਾ ਲਾਲਾ ਧਨੀ ਰਾਮ ਚਾਤ੍ਰਿਕ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਲਾਲਾ ਕਿਰਪਾ ਸਾਗਰ, ਠੀਕ ਹੈ। ਇਹਨੂੰ ਸੀਕੁਐਂਸ ਵਾਈਜ਼ ਯਾਦ ਰੱਖਿਓ, ਠੀਕ ਹੈ। ਪਹਿਲੇ ਨੰਬਰ ਤੇ ਆਪਣਾ ਭਾਈ ਵੀਰ ਸਿੰਘ ਆਵੇਗਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਦੂਜੇ ਨੰਬਰ ਤੇ ਆਉਣ ਵਾਲਾ ਜੀ ਆਪਣਾ ਕੌਣ ਹੈ ਕਵੀ? ਲਾਲਾ ਕਿਰਪਾ ਸਾਗਰ, ਠੀਕ ਹੈ। ਤੇ ਤੀਜੇ ਨੰਬਰ ਤੇ ਆਪਣਾ ਆਵੇਗਾ ਪ੍ਰੋਫੈਸਰ ਪੂਰਨ ਸਿੰਘ, ਉਸ ਤੋਂ ਬਾਅਦ ਧਨੀ ਰਾਮ ਚਾਤ੍ਰਿਕ ਆ ਗਿਆ ਚੌਥੇ ਨੰਬਰ ਦੇ ਉੱਪਰ, ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਵਿਅਕਤੀ ਆਵੇ ਪੰਜਵੇਂ ਨੰਬਰ ਤੇ ਡਾਕਟਰ ਮੋਹਨ ਸਿੰਘ ਦੀਵਾਨਾ, ਠੀਕ ਹੈ ਜੀ। ਇਸ ਤੋਂ ਬਾਅਦ ਆਵੇਗਾ 6 ਨੰਬਰ ਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਇਸ ਤੋਂ ਬਾਅਦ ਫਿਰੋਜ਼ਦੀਨ ਸਰਫਰ ਆਵੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਗਿਆਨੀ ਹੀਰਾ ਸਿੰਘ ਦਰਦ ਆ ਗਿਆ, ਗੁਰਮੁਖ ਸਿੰਘ ਮੁਸਾਫਰ, ਵਿਧਾਤਾ ਸਿੰਘ ਤੀਰ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਵਿਅਕਤੀ ਆਏ ਨੇ ਨੰਦ ਲਾਲ ਨੂਰਪੁਰੀ, ਦਰਸ਼ਨ ਸਿੰਘ ਆਵਾਰਾ ਤੇ ਇਸ ਤਰ੍ਹਾਂ ਦੇ ਹੋਰ ਵੀ ਕਈ ਆਪਾਂ ਕਹਿ ਸਕਦੇ ਹਾਂ ਵੀ ਕਵੀ ਨੇ ਜੋ ਕਿ ਆਧੁਨਿਕ ਕਾਵਿ ਦੇ ਪਹਿਲੇ ਪੜਾਅ ਨਾਲ ਸੰਬੰਧ ਰੱਖਦੇ ਨੇ, ਠੀਕ ਹੈ ਜੀ। ਜੋ ਆਪਣੇ ਖਾਸ ਨੇ ਸਾਰੇ ਵਿਅਕਤੀ ਭਾਵ ਕਿ ਕਵੀ, ਉਹ ਆਪਾਂ ਲਿਖ ਚੁੱਕੇ ਹਾਂਗੇ, ਠੀਕ ਹੈ। ਯਾਦ ਰੱਖਿਓ, ਇਹਨਾਂ ਦੇ ਬਾਰੇ ਆਪਾਂ ਡੀਪਲੀ ਪੜਾਂਗੇ, ਠੀਕ ਹੈ। ਇਕੱਲੀ ਇਕੱਲੀ ਗੱਲ ਇਹਨਾਂ ਦੇ ਬਾਰੇ ਆਪਾਂ ਜਾਣਾਂਗੇ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ, ਠੀਕ ਹੈ ਜੀ। ਤਾਂ ਹੁਣ ਅਗਲੀ ਸਲਾਈਡ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਕਿ ਦੂਜੇ ਪੜਾਅ ਦੇ ਆਪਣੇ ਕਵੀ ਆਏ ਨੇ, ਠੀਕ ਹੈ। ਆਧੁਨਿਕ ਜੋ ਕਿ ਦੂਜਾ ਪੜਾਅ ਹੈ ਆਧੁਨਿਕ ਪੰਜਾਬੀ ਕਵੀਆਂ ਦਾ, ਤਾਂ ਉਸ ਦੇ ਵਿੱਚ ਕਿਹੜੇ ਕਿਹੜੇ ਕਵੀ ਆਪਣੇ ਆ ਜਾਂਦੇ ਨੇ ਜੀ, ਠੀਕ ਹੈ। ਪਹਿਲਾਂ ਇਸ ਦਾ ਸਮਾਂ ਯਾਦ ਰੱਖਿਓ 1935 ਈਸਵੀ ਤੋਂ ਲੈ ਕੇ 1947 ਤੱਕ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਣਾ ਦੇਸ਼ ਆਜ਼ਾਦ ਹੁੰਦਾ ਤਾਂ ਉਦੋਂ ਇਹ ਜੋ 1947 ਤੋਂ ਲੈ ਕੇ 1965 ਤੱਕ ਦਾ ਸਮਾਂ ਵੀ ਇਸ ਨੂੰ ਗਿਣਿਆ ਜਾਂਦਾ ਹੈਗਾ, ਠੀਕ ਹੈ। ਤਾਂ ਦੂਜਾ ਪੜਾਅ ਤੁਸੀਂ ਯਾਦ ਰੱਖਣਾ ਹੈਗਾ 1935 ਤੋਂ ਲੈ ਕੇ 1947 ਤੱਕ, ਉਸ ਤੋਂ ਬਾਅਦ 1947 ਤੋਂ ਲੈ ਕੇ 1965 ਤੱਕ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰੀਏ ਜੋ ਆਪਣੇ ਪ੍ਰਮੁੱਖ ਦੇ ਵਿੱਚ ਕਵੀ ਆਏ ਨੇ, ਠੀਕ ਹੈ। ਤਾਂ ਕਵੀ ਦੇ ਵਿੱਚ ਆਪਣਾ ਸਭ ਤੋਂ ਪਹਿਲਾ ਕਵੀ ਹੈ ਜੀ ਪ੍ਰੋਫੈਸਰ ਮੋਹਨ ਸਿੰਘ, ਠੀਕ ਹੈ। ਇਸ ਤੋਂ ਬਾਅਦ ਹੈ ਜੀ ਆਪਾਂ ਦੂਜੇ ਨੰਬਰ ਤੇ ਅੰਮ੍ਰਿਤਾ ਪ੍ਰੀਤਮ, ਠੀਕ ਹੈ, ਜਿਹਨਾਂ ਦੀ ਜੋ ਕਿ ਆਪਾਂ ਕਹਿ ਸਕਦੇ ਵੀ ਸਵੈ ਜੀਵਨੀ ਹੈ, ਸਿੱਧੀ ਟਿਕਟ, ਹਨਾ, ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਆਪਣਾ ਬਾਬਾ ਬਲਵੰਤ ਆ ਜਾਂਦਾ ਹੈਗਾ, ਠੀਕ ਹੈ। ਚੌਥੇ ਨੰਬਰ ਤੇ ਪ੍ਰੀਤਮ ਸਿੰਘ ਸਫੀਰ, ਠੀਕ ਹੈ ਜੀ। ਪੰਜਵੇਂ ਨੰਬਰ ਤੇ ਆਪਣਾ ਵਿਅਕਤੀ ਆਉਂਦਾ ਹੈਗਾ ਅਵਤਾਰ ਸਿੰਘ ਆਜ਼ਾਦ, ਠੀਕ ਹੈ, ਯਾਦ ਰੱਖਿਓ। ਇਸ ਤੋਂ ਬਾਅਦ ਛੇਵੇਂ ਨੰਬਰ ਤੇ ਆਪਣਾ ਆ ਗਿਆ ਪਿਆਰਾ ਸਿੰਘ ਸਹਿਬਾਈ, ਠੀਕ ਹੈ ਜੀ। ਸੱਤਵੇਂ ਨੰਬਰ ਤੇ ਆਪਣਾ ਆਉਂਦਾ ਹੈਗਾ ਸੰਤੋਖ ਸਿੰਘ ਧੀਰ, ਠੀਕ ਹੈ ਜੀ। ਤਾਂ ਜੋ ਇਹ ਆਪਣੇ ਸੱਤੇ ਸੱਤੇ ਆਪਾਂ ਕਹਿੰਦੇ ਕਵੀ ਨੇ, ਤਾਂ ਇਹ ਇੰਪੋਰਟੈਂਟ ਨੇ, ਯਾਦ ਰੱਖਿਓ। ਇਸ ਤੋਂ ਬਾਅਦ ਇਸ ਦੇ ਜੋ ਕਿ ਹੋਰ ਕਵੀ ਵੀ ਆਏ ਨੇ, ਜਿਵੇਂ ਗੱਲ ਕਰੀਏ ਆਪਾਂ ਦਵਿੰਦਰ ਸਤਿਆਰਥੀ ਦੀ, ਠੀਕ ਹੈ ਜੀ, ਡਾਕਟਰ ਗੋਪਾਲ ਸਿੰਘ ਦਰਦੀ ਜੀ, ਨਰਿੰਦਰਪਾਲ ਸਿੰਘ ਜੀ, ਠੀਕ ਹੈ ਜੀ, ਤੇ ਲਾਲ ਸਿੰਘ ਕੰਵਰ ਤੇ ਹੋਰ ਵੀ ਕਈ ਆਪਾਂ ਕਹਿ ਸਕਦੇ ਹਾਂ ਲੇਖਕ ਨੇ ਜੋ ਉਸ ਵਿੱਚ ਆਉਂਦੇ ਨੇ, ਠੀਕ ਹੈ। ਪਰ ਆਪਾਂ ਜੋ ਕਿ ਖਾਸ ਨੇ, ਇੰਪੋਰਟੈਂਟ ਨੇ, ਉਹ ਆਪਾਂ ਲਿਖ ਚੁੱਕੇ ਹਾਂ, ਜੋ ਆਪਾਂ ਨੂੰ ਐਗਜ਼ਾਮ ਦੇ ਵਿੱਚ ਪੁੱਛੇ ਜਾ ਸਕਦੇ ਹੈਗੇ, ਠੀਕ ਹੈ ਜੀ। ਤੇ ਅਗਲੀ ਸਲਾਈਡ ਉੱਪਰ ਚੱਲਦੇ ਹਾਂ। ਹੁਣ ਆਪਾਂ ਜੋ ਕਿ ਇਹਦਾ ਤੀਜਾ ਪੜਾਅ ਆ ਜਾਂਦਾ ਹੈਗਾ, ਉਹਦੀ ਗੱਲ ਕਰਾਂਗੇ ਆਪਾਂ, ਠੀਕ ਹੈ ਜੀ। ਚਲੋ, ਠੀਕ ਹੈ ਜੀ। ਤਾਂ ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੋ ਕਿ ਆਪਣਾ ਤੀਜਾ ਪੜਾਅ ਹੈਗਾ ਜੀ, ਠੀਕ ਹੈ। ਤਾਂ ਤੀਜੇ ਪੜਾਅ ਦੇ ਵਿੱਚ ਆਪਾਂ ਨੂੰ ਦੋ ਮੁੱਖ ਕਾਵਿ ਧਾਰਾ ਦੇ ਆਪਾਂ ਨੂੰ ਸਾਹਮਣੇ ਆਉਂਦੀਆਂ ਨੇ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ ਉਹ? ਪਹਿਲੀ ਕਾਵਿ ਧਾਰਾ ਆਪਣੀ ਆ ਗਈ ਜੀ, ਜੋ ਹੈਗੀ ਪ੍ਰਯੋਗਸ਼ੀਲ ਕਾਵਿ ਧਾਰਾ, ਠੀਕ ਹੈ, ਯਾਦ ਰੱਖਿਓ। ਤੇ ਦੂਜੀ ਇਹਦੇ ਵਿੱਚ ਜੋ ਤੀਜੇ ਪੜਾਅ ਦੇ ਵਿੱਚ ਆਪਣੀ ਕਾਵਿ ਧਾਰਾ ਆਉਂਦੀ ਹੈਗੀ, ਤਾਂ ਉਹ ਕਿਹੜੀ ਹੈ ਜੀ? ਸੂਝ ਭਾਵੀ ਵਿਅਕਤੀ ਕੇਂਦਰਿਤ ਕਾਵਿ ਧਾਰਾ, ਠੀਕ ਹੈ, ਯਾਦ ਰੱਖਿਓ। ਜੇਕਰ ਆਪਾਂ ਗੱਲ ਕਰੀਏ ਜੋ ਕਿ ਆਪਣਾ ਪ੍ਰਯੋਗਸ਼ੀਲ ਕਾਵਿ ਧਾਰਾ ਹੈ, ਤਾਂ ਇਹਦੇ ਵਿੱਚ ਜੋ ਕਵੀ ਆਏ ਨੇ, ਉਹ ਆਪਣੇ ਇੱਥੇ ਆਏ ਨੇ, ਠੀਕ ਹੈ। ਕਿਹੜੇ ਕਿਹੜੇ ਨੇ? ਡਾਕਟਰ ਜਸਵੀਰ ਸਿੰਘ ਆਹਲੂਵਾਲੀਆ, ਠੀਕ ਹੈ, ਰਵਿੰਦਰ ਰਵੀ, ਡਾਕਟਰ ਜਗਤਾਰ, ਠੀਕ ਹੈ ਜੀ। ਇਹ ਤਿੰਨ ਕਵੀ ਕਹਿ ਸਕਦੇ ਹਾਂ ਆਪਾਂ ਜੋ ਕਿਹਦੇ ਵਿੱਚ ਨੇ ਜੀ? ਪ੍ਰਯੋਗਸ਼ੀਲ ਕਾਵਿ ਧਾਰਾ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੋ ਕਿ ਤੀਜੇ ਪੜਾਅ ਦੇ ਵਿੱਚ ਆਪਣਾ ਸੂਝ ਭਾਵੀ ਵਿਅਕਤੀ ਕੇਂਦਰਿਤ ਕਾਵਿ ਧਾਰਾ ਹੈਗੀ, ਠੀਕ ਹੈ। ਇਹਦੇ ਵਿੱਚ ਆਪਣੇ ਕਿਹੜੇ ਕਵੀ ਨੇ? ਡਾਕਟਰ ਹਰਿਭਜਨ ਸਿੰਘ, ਇਸ ਤੋਂ ਬਾਅਦ ਹੈਗਾ ਡਾਕਟਰ ਜਸਵੰਤ ਸਿੰਘ ਨੇਕੀ, ਇਸ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ, ਠੀਕ ਹੈ ਜੀ, ਸੋਹਣ ਸਿੰਘ ਮੀਸਾ, ਤਾਰਾ ਸਿੰਘ ਹਸਰਤ, ਪ੍ਰਭਜੋਤ ਕੌਰ, ਠੀਕ ਹੈ। ਹੋਰ ਵੀ ਕਈ ਕਵੀ ਨੇ ਜੋ ਕਿ ਖਾਸ ਨੇ, ਆਪਾਂ ਲਿਖ ਲਏ। ਤੇ ਜੇਕਰ ਤੁਹਾਨੂੰ ਆਉਣ ਤੋਂ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ ਵੀ ਇੱਥੋਂ ਆਪਾਂ ਲਿੰਕ ਲੈ ਲੈਂਦੇ, ਕੋਈ ਕਵੀ ਲੈ ਲੈਂਦੇ ਹੈਗੇ, ਜਿਵੇਂ ਡਾਕਟਰ ਹਰਿਭਜਨ ਸਿੰਘ, ਤਾਂ ਕਿਹੜੀ ਪੀੜ੍ਹੀ ਨਾਲ ਸੰਬੰਧਿਤ ਨੇ ਉਹ, ਠੀਕ ਹੈ। ਤਾਂ ਉੱਥੇ ਕੀ ਆਨਸਰ ਆਵੇਗਾ ਆਪਣਾ? ਤੀਜਾ ਪੜਾਅ ਆਵੇਗਾ, ਠੀਕ ਹੈ, ਜਾਂ ਤੀਜੀ ਪੀੜ੍ਹੀ ਆਵੇਗਾ, ਠੀਕ ਹੈ ਜੀ। ਤੇ ਪੁੱਛਿਆ ਵੀ ਕਿਹੜੀ ਕਾਵਿ ਧਾਰਾ ਨਾਲ ਸੰਬੰਧ ਰੱਖਦੇ ਆ ਉਹ, ਤਾਂ ਤੁਸੀਂ ਲਗਾਓਗੇ ਵੀ ਸੂਝ ਭਾਵੀ ਵਿਅਕਤੀ ਕੇਂਦਰਿਤ ਕਾਵਿ ਧਾਰਾ ਨਾਲ ਸੰਬੰਧ ਰੱਖਦੇ ਨੇ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੋ ਗਈ। ਅੱਗੇ ਚੱਲੀਏ ਹੁਣ ਆਪਾਂ, ਠੀਕ ਹੈ। ਹੁਣ ਆਪਾਂ ਗੱਲ ਕਰਾਂਗੇ ਜੋ ਕਿ ਆਪਣਾ ਚੌਥਾ ਪੜਾਅ ਹੈਗਾ, ਠੀਕ ਹੈ, ਭਾਵ ਕਿ ਚੌਥੀ ਪੀੜ੍ਹੀ ਦੀ ਕਵੀਆਂ ਦੇ ਬਾਰੇ ਆਪਾਂ ਜਾਣਾਂਗੇ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਆਪਣਾ ਚੌਥਾ ਪੜਾਅ ਹੈਗਾ, ਜਾਂ ਆਪਾਂ ਕਹਿੰਦੇ ਹਾਂ ਚੌਥੀ ਆਪਣੀ ਪੀੜ੍ਹੀ ਹੈਗੀ, ਠੀਕ ਹੈ ਜੀ। ਤਾਂ ਇਹਦਾ ਜੋ ਸਮਾਂ ਹੈਗਾ, ਇਹਦਾ ਸਮਾਂ ਹੈਗਾ ਜੀ 20ਵੀਂ ਸਦੀ ਦੇ 7ਵੇਂ ਦਹਾਕੇ ਦੇ ਪਿਛਲੇ ਅੱਧ ਦੇ ਨੇੜੇ ਵਿੱਚ ਆਉਂਦਾ ਹੈਗਾ, ਠੀਕ ਹੈ ਨਾ, ਸਮਾਂ ਯਾਦ ਰੱਖਿਓ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਵੀ, ਜੋ ਕਿ ਇੰਪੋਰਟੈਂਟ ਨੇ ਆਪਣੇ ਚਾਰੇ ਕਵੀ ਮੋਸਟ ਇੰਪੋਰਟੈਂਟ ਰਹਿਣ ਵਾਲੇ ਹੈਗੇ, ਠੀਕ ਹੈ, ਯਾਦ ਰੱਖਿਓ ਇਹਨਾਂ ਨੂੰ, ਚੌਥੇ ਚਾਰ ਦੇ ਚਾਰ ਜੋ ਕਵੀ ਨੇ ਆਪਣੇ, ਸਾਰਿਆਂ ਨੂੰ ਯਾਦ ਰੱਖਣਾ ਹੈ, ਠੀਕ ਹੈ। ਜੋ ਮੈਂ ਤੁਹਾਨੂੰ ਹੋਰ ਕਵੀ ਲਿਖਾਉਣਾ ਹੁੰਦਾ, ਉਹਨੂੰ ਚਾਹੇ ਤੁਸੀਂ ਇੱਕ ਵਾਰ ਰੀਡ ਕਰ ਲਿਓ, ਅਗਰ ਤੁਹਾਨੂੰ ਯਾਦ ਨਹੀਂ ਰਹਿੰਦਾ ਕੋਈ ਚੱਕਰ ਨਹੀਂ ਹੈਗਾ, ਬਟ ਆਪਣੇ ਜੋ ਇਹ ਚਾਰ ਹੈਗੇ ਨੇ ਵਿਅਕਤੀ, ਇਸ ਵਿੱਚ ਮੈਂ ਜੋ ਕਿ ਇੰਪੋਰਟੈਂਟ ਲਿਖਾਏ ਨੇ, ਸੀਕੁਐਂਸ ਲਗਾਈ ਹੈ ਮੈਂ, ਠੀਕ ਹੈ, ਉਹ ਤੁਸੀਂ ਜ਼ਰੂਰ ਜ਼ਰੂਰ ਯਾਦ ਰੱਖਣੇ ਹੈਗੇ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੁਰਜੀਤ ਪਾਤਰ, ਜੋ ਕਿ ਆਪਣੀ ਚੌਥੀ ਪੀੜ੍ਹੀ ਦੇ ਇੱਕ ਕਵੀ ਨੇ ਜੀ, ਠੀਕ ਹੈ। ਪਾਸ ਆ ਗਿਆ ਆਪਣਾ, ਜੋਗਾ ਸਿੰਘ ਆ ਗਿਆ, ਅਮਰਜੀਤ ਕੌਂਕੇ ਆ ਗਿਆ, ਠੀਕ ਹੈ। ਜੇ ਤੁਹਾਨੂੰ ਪੁੱਛਿਆ ਜਾਵੇ, ਕੁਐਸਚਨ ਤੁਹਾਨੂੰ ਪੁੱਛਿਆ ਜਾਵੇਗਾ ਵੀ ਚੌਥੀ ਪੀੜ੍ਹੀ ਦਾ ਦੂਜਾ ਕਵੀ ਕੌਣ ਹੈ, ਠੀਕ ਹੈ, ਤਾਂ ਉੱਥੇ ਕੀ ਆਵੇਗਾ ਜੀ ਆਪਣਾ? ਪਾਸ ਆਪਣਾ ਆਨਸਰ ਆਵੇਗਾ। ਜੇ ਤੁਹਾਨੂੰ ਪੁੱਛਿਆ ਜਾਵੇ ਵੀ ਚੌਥਾ ਕਵੀ ਕੌਣ ਹੈਗਾ ਚੌਥੀ ਪੀੜ੍ਹੀ ਦਾ, ਤਾਂ ਅਮਰਜੀਤ ਕੌਂਕੇ ਆਵੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਲਾਲ ਸਿੰਘ ਦਿਲ, ਦਰਸ਼ਨ ਖਟਕੜ, ਹਰਭਜਨ ਹਲਵਾਰਵੀ, ਹਰਿੰਦਰ ਸਿੰਘ ਮਹਿਬੂਬ, ਮਨਜੀਤ ਟਿਵਾਣਾ, ਠੀਕ ਹੈ। ਤਾਂ ਇਹ ਆਪਣੀ ਚੌਥੀ ਪੀੜ੍ਹੀ ਦੇ ਕਵੀ ਆ ਗਏ ਜੀ, ਠੀਕ ਹੈ। ਤੇ ਅੱਜ ਦੀ ਜੋ ਆਪਣੀ ਕਲਾਸ ਸੀਗੀ, ਇੰਨੀ ਕਲਾਸ ਸੀਗੀ ਜੀ ਆਪਣੀ। ਮੈਨੂੰ ਆਸ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇਗੀ। ਤੇ ਜਿਹਨਾਂ ਟੈਲੀਗ੍ਰਾਮ ਨਹੀਂ ਜੁਆਇਨ ਕੀਤਾ ਹੈਗਾ, ਤਾਂ ਉਹ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।